ਹਾਂਜੀ, ਲੋ ਜੀ, ਅੱਜ ਆਪਾਂ ਕੱਢੀ ਹੈ ਟਰਾਲੀ ਬਾਹਰ ਬੜੀ ਸਭਾ ਪਾ ਜਾਣੇ ਵਾਸਤੇ। ਬਸ ਇਹਨਾਂ ਦੇ ਸਮਾਨ ਸਮੂਨ ਤਾਰਾਂਗੇ, ਸਮਾਨ ਬਹੁਤ ਪਿਆ ਵਿੱਚ, ਇਸ ਛੋਟੀ ਟਰਾਲੀ ਮੈਂ ਤਾਰ ਦਾਂਗੇ ਸਮਾਨ। ਸਮਾਨ ਤਾਰ ਕੇ ਬਸ ਫਿਰ ਇਹਨੂੰ ਤਿਆਰ ਕਰਾਂ।
ਹਾਂ, ਤਾਂ ਹੀ ਕਰੇ ਇੱਧਰ। ਚੱਲ ਚੱਲ, ਦੂਰ ਹੈ। ਆਣਾ ਕਰੋ ਜੀ ਮੋਟਰਸਾਈਕਲ ਫਿਰ।
ਲੋ ਜੀ ਦੋਸਤੋ, ਆਪਾਂ ਇਹ ਤੇ ਹਵਾ ਚੈੱਕ ਕਰਾਉਣ, ਹਵਾ ਹੁਵਾ ਚੈੱਕ ਕਰਾ ਕੇ ਬਸ ਫਿਰ ਆਪਾਂ ਰੱਸਾ ਰੁੱਸਾ ਮਾਰੇ, ਤਰਪਾਲਾਂ ਤਰਪੁੱਲਾਂ ਪਾਈਏ। ਬਸ ਤਿਆਰੀ ਹੈ, ਪੱਚੀ ਤਰੀਕ ਨੂੰ ਆਪਣਾ ਲੰਗਰ ਹੈ ਪਿੰਡ ਮਾ, ਫਿਰ ਉਸ ਤੋਂ ਬਾਅਦ ਮੈਂ ਆਪਾਂ ਛੱਬੀ ਤਰੀਕ ਨੂੰ ਸਵੇਰੇ ਚਾਲੇ ਪਾ ਦੇਣੇ ਸਭਾ ਜੀ। ਲੋ ਜੀ ਮਿੱਤਰੋ, ਤਰਪਾਲ ਪਾ ਦੀ ਆਪਾਂ, ਨੀਚੇ ਰੱਸਾ ਪਾ ਦਿਆ, ਬਸ ਉੱਪਰ ਰਹਿ ਗਿਆ ਰੱਸਾ ਮਾਰਨਾ, ਉੱਪਰ ਉੱਪਰ ਰੱਸਾ ਰਹਿ ਗਿਆ ਮਾਰਨਾ ਆਪਣਾ। ਬਸ ਕਰਕੇ ਸੈਟਿੰਗ ਜੀ, ਰੱਸਾ ਮਾਰ ਦਾਂਗੇ ਉੱਪਰ। ਵਿੱਚ ਆਪਾਂ ਨੇ ਚੌੜੀ ਕਰਦੀ, ਡਬਲ ਆ ਪੈ ਗਈ, ਡਬਲ ਉੱਪਰ ਨੀਲੀ ਤਰਪਾਲ ਪੈ ਗਈ।
ਹੈਗੀ ਆ, ਉਹ ਤੈਨੂੰ ਮਿਲ ਜੂਗੀ। ਫੁੱਲ ਨਹੀਂ ਨਾ ਸਭ ਤੋਂ ਅਗਲਾ ਕਹਿੰਦਾ ਥਰਡ ਪਾਰਟੀ ਦਾ, ਥਰਡ ਪਾਰਟੀ ਦੇਵਾਂਗੇ ਜੱਟ ਨਾਲ। ਚੱਲ ਬਈ, ਉਹ ਤਾਂ ਕੀ ਕਰਿਆ।
ਲੋ ਜੀ, ਰੱਸਾ ਲੱਗੇ ਮਾਰਨ, ਰੱਸਾ ਵੀ ਥੋੜਾ ਹੀ ਹੈ, ਟਰਾਲੀ ਪਰ ਪਤਾ ਨਹੀਂ ਪੂਰਾ ਆਵੇਗਾ ਪਤਾ ਨਹੀਂ ਨਹੀਂ। ਪਹਿਲਾਂ ਨੀਚੇ ਵੱਜ ਗਿਆ, ਹੁਣ ਉੱਪਰ ਡਬਲ ਕਰ ਰਹੇ ਹਾਂ। ਲੋ ਜੀ ਮਿੱਤਰੋ, ਤਰਪਾਲਾਂ ਪੈ ਗਈਆਂ, ਸੈਟਿੰਗ ਕਰਦੀ। ਜਿਹੜੀ ਆ ਥੋੜੀ ਥੋੜੀ ਰਹਿ ਗਈ, ਇਸ ਨੂੰ ਆਪਾਂ ਚਿੱਟੀ ਤਰਪਾਲ ਪਾ ਦੇਂਗੇ ਉਰੇ, ਵੀ ਬਾਹਰ ਵੀ ਦਿਖਦਾ ਰਹੇ ਬੰਦਿਆਂ ਨੂੰ। ਉੱਪਰ ਨੂੰ ਇੱਕ ਵਾਰੀ ਲਾਸਟ ਬਸ ਚਿੱਟੀ ਤਰਪਾਲ ਪਾ ਦਾਂਗੇ, ਉਹ ਜਿੱਦਣ ਜਾਣਾ ਉਸ ਤੋਂ ਇੱਕ ਦਿਨ ਪਹਿਲਾਂ ਪਾ ਲਾਂਗੇ। ਚੌਵੀ ਪੱਚੀ ਪੱਚੀ ਤਰੀਕ ਨੂੰ ਲੰਗਰ ਹੈ, ਬਾਕੀ ਲੰਗਰ ਕੀ ਤਿਆਰੀਆਂ ਕਰ ਰਹੇ ਹਾਂ ਆਪਣੇ। ਬਾਕੀ ਦੇਖੋ, ਜੇ ਕਿਸੇ ਨੇ ਜਾਣਾ ਕੋਈ ਗੱਲ ਨਹੀਂ, ਆ ਜਿਓ। ਛੱਬੀ ਤਰੀਕ ਨੂੰ ਜਾਏਂਗੇ ਆਪਾਂ, ਬਾਕੀ ਓਕੇ ਹੈ।
ਉਹ ਪੁਲਿਸ ਮਾ ਵੀ ਪਾਣੀ ਕੀ ਰੱਖ ਲੈਂਗੇ।